ਸਿਕੰਦਰੀ, ਚਾਹ ਰੱਖ ਦੋ ਦੇ।
ਠੀਕ ਹੈ ਪ੍ਰਧਾਨ ਜੀ।
ਇਸ ਤੇ ਲੈ ਡਾਕੂਮੈਂਟ ਪੂਰੀ ਫਾਈਲਾਂ ਬੈਠ ਰਹੀ ਹੈ। ਇਸ ਤੇ ਲੈ ਲੈ ਡਾਕੂਮੈਂਟ, ਫਾਈਲ ਬਣਾਈ ਬੈਠੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਠੀਕ ਹੈ ਜੀ।
ਤੁਹਾਨੂੰ ਵੀ ਮੁਬਾਰਕਾਂ। ਤੁਹਾਨੂੰ ਬਹੁਤ ਮਿਲੇ ਹੀ ਨਹੀਂ।
ਨਹੀਂ ਕਹਿੰਦੇ ਹੁੰਦੇ। ਮੈਂ ਚਲੋ ਜੀ, ਅੱਜ ਇੱਕ ਮਿੰਟ, ਇੱਕ ਮਿੰਟ। ਨਹੀਂ, ਨਹੀਂ।
ਕੋਈ ਨਹੀਂ, ਕੋਈ ਨਹੀਂ ਸਰ, ਕਰੋ ਸਰ, ਤੁਹਾਡੀ ਵੇਟ ਸੀ। ਮੈਂ ਫੋਟੋ ਖਿੱਚੀ ਯਾਰ ਪਹਿਲਾਂ ਆਪਣੀ। ਸਮੋਸੇ ਠੰਡੇ ਹੋ ਗਏ। ਬਾਕੀ ਇਹਨਾਂ ਬਾਅਦ ਚ।
ਰੋਹਿਤ, ਚਾय ਸਮੋਸੇ ਅੱਗੇ ਰਹਿੰਦੇ, ਬਾਹਰ ਰਹਿੰਦੇ?
ਆਮ ਆਦਮੀ ਪਾਰਟੀ ਵੱਲੋਂ ਚੇਅਰਮੈਨ ਦਿੱਤੀ ਗਈ ਹੈ, ਤਾਂ ਕਿਵੇਂ ਦੇਖਦੇ ਹੋ ਇਸ ਚੇਅਰਮੈਨ?
ਸਭ ਤੋਂ ਪਹਿਲਾਂ ਤਾਂ ਮੈਂ ਹਲਕਾ ਰਾਜਪੁਰਾ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਸੰਗਠਨ ਮੰਤਰੀ ਸ਼੍ਰੀ ਸੰਦੀਪ ਪਾਠਕ ਜੀ, ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਹਲਕਾ ਰਾਜਪੁਰਾ ਤੋਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਕੇ ਬੜਾ ਮਾਣ ਦਿੱਤਾ ਹੈਗਾ, ਬੜਾ ਮਾਣ ਦਿੱਤਾ।
ਜੇ ਗੱਲ ਕਰੀਏ, ਜਿਵੇਂ ਰਾਜਪੁਰੇ ਦੀ ਗੱਲ ਕਰੀਏ, ਹਲਕਾ ਘਨੌਰ ਵੀ ਪੈਂਦਾ ਹੈ ਤੇ ਰਾਜਪੁਰਾ ਵੀ ਪੈਂਦਾ ਹੈ ਤੇ ਕੁਝ ਪਟਿਆਲਾ ਏਰੀਆ ਵੀ ਪੈ ਜਾਂਦਾ ਹੈ। ਤੇ ਸਭ ਤੋਂ ਵੱਡੀ ਜਿਹੜੀ ਚੇਅਰਮੈਨੀ ਰਾਜਪੁਰੇ ਦੀ ਹੈ, ਉਹਨੂੰ ਕਿਵੇਂ ਦੇਖਦੇ ਹੋ ਤੇ ਜਿਹੜੇ ਕਿਸਾਨਾਂ ਦੇ ਜਿਹੜੇ ਮਸਲੇ ਆ, ਉਹ ਕਿਵੇਂ ਹੱਲ ਹੋਣਗੇ?
ਦੇਖੋ, ਮੈਂ ਹੁਣ ਤਕਰੀਬਨ ਹਫ਼ਤੇ ਕੁ ਤੱਕ ਪਾਰਟੀ ਵੱਲੋਂ ਜੋ ਸੰਦੇਸ਼ ਮਿਲੇਗਾ ਜੁਆਇਨ ਕਰਨ ਦਾ, ਜੁਆਇਨ ਕਰਨ ਤੋਂ ਬਾਅਦ ਚਾਹੇ ਆੜ੍ਹਤੀ ਦੀ ਕੋਈ ਪਰੇਸ਼ਾਨੀਆਂ ਨੇ, ਚਾਹੇ ਕਿਸਾਨਾਂ ਦੀਆਂ ਹੈਗੀਆਂ, ਚਾਹੇ ਹਲਕਾ ਰਾਜਪੁਰਾ ਜਿੰਨੇ ਵੋਟਰ ਤੇ ਸਪੋਰਟਰ ਮੇਰੇ ਹੈਗੇ ਆ, ਔਰ ਹਲਕਾ ਰਾਜਪੁਰਾ ਜਿਹਨੇ ਵੋਟਰਾਂ ਨੇ ਸਾਨੂੰ ਵੋਟਾਂ ਪਾ ਕੇ 2022 ਦੇ ਵਿੱਚ ਸਾਡੀ ਸਰਕਾਰ ਬਣਾਈ ਹੈਗੀ ਹੈ, ਉਹਨਾਂ ਸਾਰਿਆਂ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਹੈਗੀਆਂ, ਉਹ ਮੈਂ ਹੱਲ ਕਰਨ ਦਾ ਪੂਰੀ ਕੋਸ਼ਿਸ਼ ਕਰਾਂਗਾ। ਤੇ ਮੈਂ ਵੱਧ ਤੋਂ ਵੱਧ ਹਲਕਾ ਰਾਜਪੁਰਾ ਦਾ, ਹਲਕਾ ਰਾਜਪੁਰਾ ਜਿਹੜੀ ਮੰਡੀ ਹੈਗੀ ਮਾਰਕੀਟ ਕਮੇਟੀ ਦਾ, ਉਹਦਾ ਵੀ ਜਿਹੜੇ ਸਮੱਸਿਆਵਾਂ ਆਉਣਗੀਆਂ, ਉਹ ਮੌਕੇ ਮੌਕੇ ਤੇ ਹਾਈ ਕਮਾਂਡ ਨਾਲ ਗੱਲ ਕਰਕੇ ਉਹਨੂੰ ਹੱਲ ਕਰਾਂਗਾ।
ਮੰਡੀ ਸੀਜ਼ਨ ਦੀ ਗੱਲ ਕਰੀਏ, ਹੁਣ ਮੰਡੀ ਸੀਜ਼ਨ ਵੀ ਆਉਣ ਵਾਲਾ ਹੈ ਤੇ ਜਿਹੜੀ ਤਾਂ ਆਪਾਂ ਸੀਟਿੰਗ ਦੀ ਗੱਲ ਕਰੀਏ, ਕਦੋਂ ਤੱਕ ਸੀਟਿੰਗ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾਣੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਾਰਟੀ ਵੱਲੋਂ ਤਾਂ ਨੋਮੀਨੇਸ਼ਨ ਕਰ ਦਿੱਤਾ ਗਿਆ ਹੈਗਾ, ਸਰਕਾਰ ਵੱਲੋਂ ਹਜੇ ਨੋਟੀਫਿਕੇਸ਼ਨ ਆਉਣਾ ਹੈਗਾ। ਜਦੋਂ ਨੋਟੀਫਿਕੇਸ਼ਨ ਆਏਗਾ, ਜਿਵੇਂ ਪਾਰਟੀ ਦੇ ਦਿਸ਼ਾ ਨਿਰਦੇਸ਼ ਮੁਤਾਬਿਕ ਜੁਆਇਨ ਕੀਤਾ ਜਾਏਗਾ।
ਪੰਜਾਬ ਦੇ ਵਿੱਚ ਚੇਅਰਮੈਨ ਦਾ ਦੌਰਾ ਸ਼ੁਰੂ ਕਰ ਦਿੱਤਾ ਹੈ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਇਹ ਤਾਂ ਦੇਣੀ ਆ ਪਾਰਟੀ ਨੇ। ਹਰ ਇੱਕ ਜਿਹੜਾ ਆਪਣਾ ਵਲੰਟੀਅਰ ਹੈ, ਜਿਨ੍ਹਾਂ ਨੇ ਸੰਘਰਸ਼ ਕੀਤਾ, ਪਾਰਟੀ ਦੇ ਨਾਲ ਹਰ ਸਮੇਂ ਖੜ੍ਹੇ ਆ, ਉਹਨਾਂ ਨੂੰ ਜੋ ਬਣਦਾ ਮਾਣ ਸਤਿਕਾਰ ਹੈ, ਪਾਰਟੀ ਟਾਈਮ ਟੂ ਟਾਈਮ ਦੇ ਰਹੀ ਆ। ਕੁਛ ਥੋੜ੍ਹਾ ਜਿਹਾ ਕਈ ਗੱਲਾਂ 'ਚ ਜਿਹੜਾ ਸਮਾਂ ਲੱਗਿਆ, ਚਲੋ ਇਲੈਕਸ਼ਨਸ ਵੀ ਬਿਜੀ ਸੀਗੇ, ਕਿਉਂਕਿ ਇਲੈਕਸ਼ਨ ਕਾਫੀ ਜ਼ਿਆਦਾ ਆਈਆਂ ਇਹਨਾਂ ਸਮਿਆਂ 'ਚ, ਉਹਦੇ ਕਰਕੇ ਥੋੜ੍ਹੀ ਦੇਰੀ ਹੋ ਗਈ ਆ। ਬਟ ਇਹਨੂੰ ਦੇਰੀ ਨਹੀਂ ਕਹਿ ਸਕਦੇ, ਕਿਉਂਕਿ ਪਾਰਟੀ ਨੇ ਜਦੋਂ ਜ਼ਿੰਮੇਵਾਰੀ ਦੇਤੀ, ਪਾਰਟੀ ਦਾ ਜਿਹੜਾ ਵਰਕਰ ਹੈ, ਵਲੰਟੀਅਰ ਹੈ, ਤੇ ਉਹ ਨਾ ਉਨੀ ਜ਼ੋਰ ਉਤਸ਼ਾਹ ਨਾਲ ਕੰਮ ਕਰਨ 'ਚ ਹੋਰ ਤੇਜ਼ੀ ਕਰਨੀ ਹੈ।
ਆਪਾਂ ਜੇ ਗੱਲ ਕਰੀਏ ਜਿਵੇਂ ਦਿੱਲੀ ਦੀ ਹਾਰ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਚੇਅਰਮੈਨੀਆਂ ਵੰਡੀਆਂ ਜਾ ਰਹੀਆਂ?
ਦੇਖੋ, ਉਹਨੂੰ ਚਲੋ ਇੱਕ ਹਾਰ ਦੇ ਤਾਂ ਨਹੀਂ ਲੈ ਸਕਦੇ, ਕਿਉਂਕਿ ਦੂਜੇ ਪਾਸੇ ਜਿਹੜੀ ਤਾਨਾਸ਼ਾਹ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਜਿਨ੍ਹਾਂ ਨੇ ਤੁਹਾਨੂੰ ਦੇਖਣ 'ਚ ਵੀ ਆਇਆ, ਉਹਦਾ ਇੱਕ ਵਧੀਕੀ ਕਰਨ ਤੋਂ ਪਹਿਲਾਂ ਬਾਜ ਨਹੀਂ ਆਈ, ਉਦੋਂ ਧੱਕਾ ਵੀ ਉਹਨਾਂ ਦਾ ਕੀਤਾ ਆ। ਦੂਜਾ ਜਿਹੜਾ ਵੋਟ ਪਰਸੈਂਟ ਹੈ ਉਹ ਨਹੀਂ ਘਟਿਆ ਆਮ ਆਦਮੀ ਪਾਰਟੀ ਦਾ, ਉਹਨੂੰ ਪਿਆਰ ਕਰਨ ਵਾਲੇ ਉਨੇ ਹੀ ਹੈਗੇ ਆ। ਹੁਣ ਤੁਸੀਂ ਜੇ ਬੀਜੇਪੀ ਦੇ ਲਈ ਸਰਕਾਰ ਦਾ ਲੈ ਕੇ ਜਾਓ, ਹੁਣ ਤੁਸੀਂ ਪਿੱਛੇ ਦੇਖਿਆ ਹੀ ਹੈ ਵਿਧਾਨ ਸਭਾ ਜਿਹੜਾ ਮੁੱਦਾ ਆ, ਉਹਨਾਂ ਆਪਣਾ ਡਾਕਟਰ ਬਾਬਾ ਅੰਬੇਦਕਰ ਦੀ ਜਿਹੜੀ ਆ ਤਸਵੀਰ ਲਾਤੀ, ਉਹਨਾਂ ਨੇ ਭਗਤ ਸਿੰਘ ਦੀ ਲਾਤੀ। ਹੁਣ ਉਹ ਕਿਸੇ ਨੂੰ ਮਤਲਬ ਹੋਰ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ। ਹੁਣ ਸਾਡਾ ਸੰਵਿਧਾਨਕ ਜਿਹੜੇ ਰਚੇਤਾ ਆ, ਉਹਨਾਂ ਤੋਂ ਵੱਡਾ ਤਾਂ ਸਾਡੇ ਲਈ ਕੋਈ ਹੋ ਨਹੀਂ ਸਕਦਾ। ਸਾਡੇ ਸ਼ਹੀਦ ਭਗਤ ਸਿੰਘ ਸ਼ਹੀਦ ਆਜ਼ਮ ਸਾਡੇ, ਉਹਨਾਂ ਤੋਂ ਲਈ ਵੱਡਾ ਤਾਂ ਕੋਈ ਹੋ ਨਹੀਂ ਸਕਦਾ।
ਜੇ ਵਿਰੋਧੀ ਪਾਰਟੀ ਦੀ ਗੱਲ ਕਰੀਏ, ਉਹ ਬਦਲਾਅ ਨੂੰ ਕਹਿੰਦੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਉਹ ਬਦਲਾਅ ਨੂੰ ਲੈ ਕੇ ਆਈ, ਪਰ ਕਿਸੇ ਨੇ ਦੱਸਦੇ ਆ ਕਿ ਬਦਲਾਖੋਰੀ ਜਿਹੜੀ ਰਾਜਨੀਤੀ ਹੈ, ਜੇ ਆਪਾਂ ਬੀਜੇਪੀ ਦੀ ਗੱਲ ਕਰੀਏ ਉੱਥੇ ਜਿਹੜੀ ਯੂਜ਼ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਯੂਜ਼ ਕੀਤਾ ਜਾ ਰਿਹਾ। ਜੇ ਪੰਜਾਬ ਦੀ ਗੱਲ ਕਰੀਏ ਤਾਂ ਵਿਜੀਲੈਂਸ ਯੂਜ਼ ਕੀਤੀ ਜਾ ਰਹੀ ਹੈ, ਕਿਵੇਂ ਦੇਖ ਰਹੇ ਹੋ ਇਸ ਨੂੰ?
ਨਹੀਂ, ਇੱਥੇ ਇੱਦਾਂ ਦਾ ਤਾਂ ਕੋਈ ਯੂਜ਼ ਨਹੀਂ ਕੀਤਾ ਜਾ ਰਿਹਾ, ਗਲਤ ਹੈ, ਕਿਉਂਕਿ ਜਿਹੜਾ ਆਪਣੀ ਆਮ ਆਦਮੀ ਪਾਰਟੀ ਆ, ਜਿੱਥੇ ਵੀ ਹੈਗੀ ਆ, ਜੋ ਕਰਪਸ਼ਨ ਹੈ ਜਾਂ ਡਰੱਗ ਦੇ ਜਿਹੜੇ ਇਨਵੋਲਵ ਆ, ਉਹਨਾਂ 'ਤੇ ਹੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਪਰ ਜਿੱਥੇ ਬੀਜੇਪੀ ਦੀ ਜਿਹੜੀ ਧੱਕੇਸ਼ਾਹੀ ਆ, ਉਹ ਤੁਸੀਂ ਦੇਖ ਹੀ ਰਹੇ ਹੋ, ਇਲੈਕਸ਼ਨ ਤੋਂ ਪਹਿਲਾਂ ਕਿਸੇ ਨੂੰ ਚੱਕ ਲੈਣਾ, ਕਿਸੇ ਨੂੰ ਤੇ ਰੇਡ ਕਰਾ ਦੇਣੀ ਆ, ਉਹ ਪਹਿਲਾਂ ਵੀ ਕਰਦੀ ਆ ਰਹੀ ਆ, ਬੀਜੇਪੀ ਦਾ ਕੰਮ ਹੀ ਇਹ ਆ।
ਆਪਾਂ ਜੇ ਗੱਲ ਕਰੀਏ ਹੁਣ ਕਿਸਾਨਾਂ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਦਾ ਜਿਹੜਾ ਵੱਡਾ ਬਿਆਨ ਆਇਆ ਕਿਸਾਨਾਂ ਦੇ ਹੱਕ ਦੇ ਵਿੱਚ, ਉਹਨੂੰ ਕਿਵੇਂ ਦੇਖ ਰਹੇ ਹੋ? ਤੇ ਹੋਰ ਜਿਹੜੀ ਸਰਕਾਰਾਂ ਜਿੱਥੇ ਹੈਗੀਆਂ ਬੀਜੇਪੀ ਤੋਂ ਅਲੱਗ ਵਿਰੋਧੀ ਪਾਰਟੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਮਾਨ ਸਰਕਾਰ ਹੈ ਉਹ ਤਾਂ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਹੈ। ਜਦੋਂ ਪਹਿਲੇ ਦੌਰ ਦੀ ਮੀਟਿੰਗਾਂ ਸਟਾਰਟ ਹੋਈਆਂ ਸੀ, ਰਾਤ ਨੂੰ 1-1, 2-2 ਵਜੇ ਤੱਕ ਮੀਟਿੰਗ ਚੱਲੀ ਆ, ਮਾਨ ਸਾਹਿਬ ਉਹ ਟੇਬਲ 'ਤੇ ਮੌਜੂਦ ਰਹੇ ਆ। ਉਹ ਤਾਂ ਅਸੀਂ ਤਾਂ ਜਿਹੜੀ ਆਮ ਆਦਮੀ ਪਾਰਟੀ ਹੈ ਸਾਡੀ, ਉਹ ਕਿਸਾਨ ਮਜ਼ਦੂਰ ਦੇ ਹਿਤੈਸ਼ੀ ਆ, ਕਿਉਂਕਿ ਅਸੀਂ ਤਾਂ ਆਪ ਆਮ ਪਰਿਵਾਰਾਂ 'ਚੋਂ ਉੱਠ ਕੇ ਆਏ ਹੋਏ ਆ। ਅਸੀਂ ਪਹਿਲੇ ਇਸ ਦੇ ਸੰਘਰਸ਼ ਦਾ ਪੂਰਾ ਹਿੱਸਾ ਰਹੇ ਆ। ਹੁਣ ਵੀ ਅਸੀਂ ਸੰਘਰਸ਼ ਜਿੱਥੇ ਹੁੰਦਾ ਆ ਉਹਨਾਂ 'ਚ ਬਿਲਕੁਲ ਜਾਈਦਾ, ਆਪਣਾ ਜਿਹੜਾ ਬਣਦਾ ਰੋਲ ਹੈ ਉਹ ਨਿਭਾਈਦਾ, ਕਿਉਂਕਿ ਅਸੀਂ ਹੈ ਹੀ ਆਪਣੇ ਆਮ ਘਰਾਂ ਦੇ ਆਮ ਪਰਿਵਾਰ ਦੇ ਬੱਚੇ ਆ।
ਜਿਹੜੇ ਚੇਅਰਮੈਨ ਲਾਏ ਗਏ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆ ਮੇਰੇ ਨਾਲ ਖੜ੍ਹੇ ਸਾਡੇ ਦੀਪਕ ਸੂਦ ਜੀ, ਬੜੇ ਪੁਰਾਣੇ ਆਮ ਆਦਮੀ ਪਾਰਟੀ ਦੇ ਮਿਹਨਤੀ ਵਰਕਰ ਨੇ। ਸੋ ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਇੱਥੇ, ਕਿਉਂਕਿ ਅੱਜ ਆਏ ਸੀਗੇ ਘਰੇ, ਇਹਨਾਂ ਦੇ ਬੜੀ ਖੁਸ਼ੀ ਹੋਈ ਆ। ਤੇ ਹੋਰ ਸਾਰੇ ਜਿਹੜੇ ਸਾਡੇ ਇੱਥੇ ਚੰਦੂਆ ਲੱਗਿਆ, ਹੋਰ ਬਹੁਤ ਸਾਰੇ ਜਿਹੜੇ ਨਾਂ ਆ ਆਮ ਆਦਮੀ ਪਾਰਟੀ ਦੇ, ਸਾਰੇ ਜਿਹੜੇ ਨਵੇਂ ਚੇਅਰਮੈਨ ਲੱਗੇ ਆ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ, ਕਿਉਂਕਿ ਅਸੀਂ ਆਮ ਮਾਨ ਸਾਹਿਬ ਦੀ, ਆਮ ਆਦਮੀ ਪਾਰਟੀ ਦੀ, ਅਰਵਿੰਦ ਕੇਜਰੀਵਾਲ ਦੀ ਉਹ ਜਿਹੜੀ ਫੌਜ ਆ, ਜਿਨ੍ਹਾਂ ਨੇ ਇਨਕਲਾਬ ਲਈ ਤੇ ਪੰਜਾਬ ਨੂੰ ਜਿਹੜਾ ਹਰਿਆ ਹਰਿਆ ਭਰਿਆ ਬਣਾਉਣ ਲਈ ਮਾਨ ਸਾਹਿਬ ਦਾ ਜਿਹੜਾ ਪੂਰਾ ਤਹਿ ਦਿਲੋਂ ਸਾਥ ਦੇਣਾ ਹੈ।